ਸਤਿ ਸ਼੍ਰੀ ਅਕਾਲ ਜੀ। ਲੈ ਭਾਈ, 2-3, 15 ਦਿਨ ਬਾਅਦ ਉਰੇ ਆ ਜਾਂਦੇ ਆ ਟਰੈਕਟਰ ਲੈ ਕੇ। ਇੰਨਾ ਪਸੰਦ ਆਇਆ ਏਰੀਆ।
ਕਰਿਆ ਕੁਛ ਕਿ ਨਹੀਂ?
ਕੀ ਹਾਲ ਹੈ?
ਵਧੀਆ ਜੀ, ਵਧੀਆ।
ਹੋਰ ਵਧੀਆ।
ਕਰਿਆ ਕੁਛ ਕਿ ਨਹੀਂ ਭਾਈ?
ਹੈਂ?
ਲੱਗੇ ਹੋਏ ਆ, ਡੈਕ ਲੈ ਕੇ ਗਏ ਆ, ਜਿਹੜੀ ਸਰ ਸਬਜ਼ੀ ਕਰਦਾ ਤਾਂ ਉਹ ਸੈੱਟ ਕਰਾਉਣਾ।
ਚਮਕੌਰ?
ਹਾਂਜੀ, ਹੁਣੇ ਗਏ ਮੂਹਰੇ ਮੂਹਰੇ ਤੁਹਾਡੇ।
ਮਿਲ ਗਏ ਸਾਨੂੰ। ਕਿਆ ਕੁਛ ਪਿੱਛੇ ਹਿਲਾਇਆ ਕਿ ਨਹੀਂ?
ਪਿੱਛੇ।
ਅੱਛਾ, ਦੱਸ ਵੀ ਕਿਆ ਕਰਨਾ ਭਾਈ ਅੱਜ ਫਿਰ। ਹੁਣ ਚਾਚੇ ਹੁਣ ਤੂੰ ਸਾਰੀਆਂ ਗੱਲਾਂ ਛੱਡ ਦੇ ਪਿੱਛੇ ਹੁਣ।
ਉਹਨਾਂ ਦੇ ਸੁਣੀ ਹੁਣ। ਆ ਕੰਨ ਜਿਹੇ ਸਾਲੇ ਅੰਦਰ ਰੱਖੀਂ।
ਇਹ ਤਾਂ ਬੰਦ ਹੀ ਹੋ ਗਿਆ।
ਅੱਛਾ, ਪਤਾ ਕਿਆ ਕਹਿੰਦਾ, ਦੇਖ ਇੱਧਰ। ਅੱਛਾ, ਕਹਿੰਦਾ ਵੀ ਆਹ ਇੰਨੀ ਜਗ੍ਹਾ ਆਪਾਂ ਕੁਛ ਨਹੀਂ ਕਰਾਉਣਾ ਇਹਦੇ, ਠੀਕ ਹੈ ਨਾ ਗੱਲ? ਆਹ ਇੰਨਾ ਕੁ ਏਰੀਆ ਹੇਠਾਂ ਹੈ, ਇੰਨਾ ਕੁ ਉਰੇ ਆ, ਉਰੇ ਇਹਨੂੰ ਉਰੇ ਤੱਕ ਕਰਦੇ ਆ।
ਸਾਡੀ ਸਲਾਹ ਐਂ ਤੀ ਵੀ ਇੱਥੇ ਤੇ ਗੋਲ ਕਰ ਦੇਣਾ ਇਹਨੂੰ, ਉਹਨੂੰ ਉੱਪਰ ਚੱਕ ਦੇਣਾ।
ਨਾ, ਨਾ, ਉਹ ਲੋੜ ਨਹੀਂ ਚੱਕਣੇ ਦੀ। ਆਹ ਜਗ੍ਹਾ ਤੇ ਆਪਾਂ ਕੀ ਕਰਾਉਣਾ? ਇੰਨੀ ਜਗ੍ਹਾ ਫਾਲਤੂ ਪਈ ਆ। ਇਹਨੂੰ ਇੱਥੇ ਤੇ ਬਾੜ ਦੇਣਾ ਨਾ, ਇਹਨੂੰ ਉੱਪਰ ਚੱਕ ਕੇ ਜੋੜ ਦੇ ਨਾਲ ਬਸ।
ਚਲ ਦੇਖ ਲਈ, ਜਿੱਦਾਂ ਤੈਨੂੰ ਲੋਟ ਆਉਂਦਾ ਦੇਖ ਲਈ।
ਬਸ ਆਹ ਕਹਿਣਾ ਤਾਂ ਬਈ ਉਰੇ ਆਹ ਚੀਜ਼ ਨਾ ਰਹੇ।
ਆਹ ਨਾ ਦੇਖ ਸਾਲੀ, ਆਹੀ ਫਸੀ ਆ ਉੱਧਰ।
ਇਹੀ ਫਸੀ ਆ ਬਸ।
ਮੈਂ ਉੱਧਰ ਪਹਿਲਾਂ ਵੀ ਕਹੀ ਇਹਨੂੰ ਬਾਈ ਫਸਣਾ।
ਉਹ ਕੰਮ ਠੀਕ ਤਾਂ ਹੈ, ਉਹ ਫਸ ਗਿਆ ਵਿੱਚ, ਲੇਜ਼ਰ ਚ ਫਸ ਗਿਆ।
ਉਹ ਥੋੜਾ ਜਿਹਾ ਫਸ ਗਿਆ ਹੋਣਾ ਕੁੰਡੇ 'ਚ।
ਹੈਂ? ਕੁੰਡਾ ਜਿਹਾ ਫਸ ਗਿਆ, ਖੜਾ ਵਾ ਜਿਹੜਾ ਹੁੰਦਾ ਡੇਢਾ, ਪਹਿਲਾਂ ਫਸਣਾ ਹੀ ਤਾਂ ਇਹ। ਉਹ ਵਾਲੀ ਕਿੱਲੀ ਖੜੀ ਸੀ। ਇਹਨੂੰ ਕਹੀ ਵੀ ਗਿਆ, ਮੈਂ ਚਾਰ ਉਂਗਲ ਵਢਾ ਕੇ ਥੱਲੇ ਨੀਵੀਂ ਕਰਾ ਲੈ ਇਹਨੂੰ, ਉਹਨੂੰ ਕਿੱਲੀ ਨੂੰ। ਮੈਂ ਕੰਮ ਕਰਕੇ ਫਿਰ ਕਹਿੰਦਾ ਹੁਣ ਸਾਲਾ ਪੱਟ ਹੋ ਗਿਆ, ਹੁਣ ਤਾਂ ਬਾਪੂ ਪੱਟੇ ਹੋ ਗਿਆ।
ਨਾ ਕੋਈ ਨਹੀਂ, ਇਹ ਤਾਂ ਕਰ ਦੇਣਾ।
ਬਹੁਤਾ ਕੰਮ ਤਾਂ ਨਹੀਂ ਹੈਗਾ ਇਹ।
ਨਾ।
ਉਹਦਾ ਵੀ ਡਾਊਨ ਸੀਲਿੰਗ ਤੇ ਰਹਿ ਗਈ ਹੁੰਦਾ।
ਉਹਦੇ ਲਾਈਟਾਂ ਲੂਟਾਂ ਲੱਗਦੀਆਂ ਜੀ ਹਲੇ। ਉਹਦਾ ਲਾਈਟਾਂ ਲੂਟਾਂ ਦਾ।
ਇਹਦਾ ਅੱਜ ਹੋ ਜਾਊਗਾ ਸ਼ਾਮ ਤੱਕ।
ਇਹ ਤਾਂ ਭੇਜ ਦੇਣਾ, ਹਾਂ।
ਉਹ ਜਿਹੜਾ ਟਾਈਮ ਲੱਗੂ ਹੈ, ਉਹ ਵੀ ਦਿਖਾ ਦੇ ਕਿਆ ਕਰਿਆ ਤਾ। ਇਹ ਵੀ ਕਿਆ ਡਿਜ਼ਾਈਨ ਬਣਾਇਆ ਫਿਰ ਹੁਣ?
ਬਣਿਆ ਹੋਇਆ ਤਾਂ ਖਾਸਾ ਕੁਛ, ਆਪਾਂ ਖੋਲ ਲਈ ਆ ਸਾਰੀਆਂ ਫਰੇਮਾਂ ਹਲੇ।
ਆ ਕਿਆ ਬਣਾਉਣਾ ਉੱਪਰ ਇਹਦੇ?
ਉਹਦੇ ਉੱਪਰ ਤਾਂ ਲਾਈਟ ਲੱਗਣੀ ਆ, ਉਹਦਾ ਉਹ ਸੀਲਿੰਗ ਵੀ ਦੇਤੀ ਥੋੜੀ ਜਿਹੀ ਵਧੀਆ ਜੀ।
ਫਰੰਟ ਤੇ ਦਿਖਾ ਗਿਆ ਬਣਾਇਆ ਤਾਂ।
ਫਰੰਟ ਤੇ ਤਾਂ ਹੁਣ ਤਾਂ ਬੇਸਾਂ ਹੀ ਲੱਗੀਆਂ ਹੋਈਆਂ, ਫਰੰਟ ਵਾਲੀ ਫਰੇਮ ਅੰਦਰ ਪਈ ਆ।
ਅੱਛਾ। ਇਹ ਟਰੈਕਟਰ ਆਇਆ ਬਾਈ ਆਪਣੇ ਕੋਲ ਬਾਹਰ ਤੇ ਆਇਆ ਵਾ।
ਬਾਬਾ ਬਕਾਲਾ ਕਹਿੰਦੀ।
ਬਾਬਾ ਬਕਾਲੇ ਤੇ ਵੀ ਦਿਖਾਇਆ ਸਾਨੂੰ। 95 ਮਾਡਲ ਨਾ ਕਿ 93 ਇਹ? 95 ਮਾਡਲ ਆ ਇਹ ਭਾਈ। ਇੱਕ ਦਿਨ ਵੀਡੀਓ ਸਾਨੂੰ ਦਿਖਾਇਆ ਵੀ ਤਾਂ ਬਾਈ ਇਹਦਾ ਕੰਮ ਚੱਲਦਾ ਹਾਲੇ। ਇਹਦਾ ਡਾਊਨ ਸੀਲਿੰਗ ਹੋ ਗਈ ਹੈ। ਡਾਊਨ ਸੀਲਿੰਗ ਹੋ ਗਈ, ਉੱਪਰ ਆ LED ਵੀ ਲਾਤੀ। ਆ ਸਪੀਕਰ, ਇਹੀ ਕੰਮ ਰਹਿ ਗਿਆ ਹੁਣ, ਲਾਈਟਾਂ ਲੂਟਾਂ ਵਾਲਾ ਕੰਮ ਰਹਿ ਗਿਆ।
ਲਾਈਟਾਂ ਲੱਗਦੀਆਂ ਬਸ, ਲਾਈਟਾਂ ਹੁਣ ਅੱਜ ਸ਼ਾਮ ਤੱਕ ਲਾਈਟਾਂ ਦਾ ਨਿਬੜ ਜੂਗਾ।
ਤੇ ਆਹ ਸਪੀਕਰ ਆ, ਸਪੀਕਰ ਕਿੰਨੇ? ਛੇ ਸਪੀਕਰ?
9, 10।
ਉਹ ਹੈ ਉੱਪਰ ਵੀ ਨਾ।
1, 2, 3, 4, 5, 6, 7, 8, 9, 10 ਸਪੀਕਰ ਆ।
10 ਸਪੀਕਰ, ਚਾਰ ਬੇਸ ਤਾਂ।
ਚਾਰ ਉੱਪਰ, ਤਿੰਨ ਤਿੰਨ ਸਾਈਡ ਪਰ ਆ, ਚਾਰ ਬੇਸ। ਇਹਦਾ ਫਿਰ ਤਕੜਾ ਕੰਮ ਬੇਸ ਵਾਲਾ।
ਥੱਲੇ ਤਾਂ ਨਹੀਂ ਹੈਗਾ?
ਹੇਠਾਂ ਬੇਸ ਨਹੀਂ।
ਥੱਲੇ ਲਾ।
ਇਹ ਮੂਹਰੇ ਨੂੰ ਰੱਖਤੀਆਂ ਨੇ ਚਾਰ।
ਨਾ, ਨਾ, ਠੀਕ ਹੈ।
ਆਪਣੇ ਵਾਲੇ ਦੇ ਹੇਠਾਂ ਨਾ ਉਹਦੇ।
ਆਪਣੇ ਵਾਲੇ ਦੇ ਦੋ ਥੱਲੇ ਆ।
ਉਹਦੇ ਵੀ ਦੋ ਹੈ, ਉਹਦੇ ਚਾਰੇ ਬੇਸਾਂ।
ਹਾਂ, ਪਰ ਉਹਦੀਆਂ ਦੋ ਥੱਲੇ
ਬਹੁਤੇ ਹੇਠਾਂ।
ਉਹਦੇ ਦੋ ਹੇਠਾਂ, ਦੋ ਉਹਦੇ ਆ।
ਆ, ਦੋ।
ਇਹਦਾ ਵੀ ਮੈਨੂੰ ਐ ਸੀ ਵੀ ਜਿਹੜੀ ਹੁਣ ਬਣਦੀ ਹੈ, ਬੇਸ ਬਣਨੀ ਆ, ਉਹ ਹੈ ਦੇ ਵੀ ਚਾਰ, ਉਹ ਵੀ ਚਾਰ ਆ। ਹੁਣ ਉਹਦੇ ਸਪੇਸ ਘੱਟ ਆ, ਉਹ ਬਣਨੇ ਨੂੰ, ਹਵਾ ਬਣਨੇ ਨੂੰ, ਇਹਦੀ ਜ਼ਿਆਦਾ ਸਪੇਸ ਹੈ।
ਇਹਦੀ ਜ਼ਿਆਦਾ, ਇਹਦੀ ਜ਼ਿਆਦਾ।
ਇਸ ਵੀ ਬੇਸ ਇਹਦੀ ਜ਼ਿਆਦਾ ਹੋਗੀ ਫਿਰ।
ਇਹਦੀ ਜ਼ਿਆਦਾ ਹੋਊਗੀ।
ਇਹਦੀ ਜ਼ਿਆਦਾ ਹੋ ਜਾਣਾ।
ਜਿੰਨੀ ਹਵਾ ਬਣਨ ਨੂੰ ਸਪੇਸ ਦੋਗੇ ਆਪਾਂ, ਉਨੀ ਬੇਸ ਜ਼ਿਆਦਾ ਬਣੂਗੀ।
ਇਹ ਸਾਹਿਬਜੋਤ ਵਾਲੇ ਦੇ ਨਾਲ ਚੱਲਦਾ ਬਰਾਬਰ ਹੈ।
ਹਾਂ।
ਮੈਂ ਬਾਅਦ ਤਾਂ ਉਹ ਵੀ ਬਹੁਤ ਤਕੜਾ ਯਾਰ।
ਵੱਜਦਾ ਉਹ ਵੀ ਫਿਰ ਆਏ।
ਉਹ ਤਾਂ ਸਾਹਿਬ ਤਾਂ ਤਕੜਾ ਵੱਜਦਾ ਮੇਰੇ ਹਿਸਾਬ ਨਾਲ।
ਪਰ ਉਹ ਨਹੀਂ, ਪਰ ਉਹਦੀ ਗੱਲ ਕੁਛ ਹੋਰ ਆ।
ਮੈਂ ਅਸੀਂ ਖੇਤਾਂ ਮਾ ਦੇਖਿਆ ਚਲਾ ਕੇ ਅਸੀਂ ਤਾਂ।
ਉਹ ਫਿਰ ਫੱਟੀ ਵਾਲੀ ਪੇਟੀ ਦਾ ਫਰਕ ਪੈ ਜਾਂਦਾ।
ਉਹਨੂੰ ਸੁੱਚ ਲਾਈ ਸਾਡੇ ਵਾਲੇ ਨੂੰ ਯਾਰ, ਉਹਦੀ ਬੇਸ ਬੰਦ ਹੋ ਜੇ ਕਰੇ ਜੇ ਕੱਲਾ ਲਾਉਣਾ।
ਨਾ ਹੁਣ ਗਏ ਆ ਸੁੱਚਾ ਕਢਾਉਣ ਗਏ ਬਾਹਰ, ਬਾਹਰ ਕੱਢ ਦੇਣਗੇ ਸੁੱਚਾ।
ਹੋਰ ਕਿਆ ਯਾਰ, ਹੋਰ ਕਿਆ। ਡੈਕ ਦਾ ਪਤਾ ਹੀ ਲੱਗਦਾ ਵੀ ਕਿੱਥੇ ਪਿਆ ਉਹਦੇ ਉੱਪਰ।
ਇੱਕ ਜਿਹੜੀਆਂ ਉਹ ਲਾਈਟਾਂ ਬਲਦੀਆਂ ਬੁਝਦੀਆਂ, ਇਹ ਵੀ ਸੈੱਟ ਕਰਨੀਆਂ ਸਾਰੀਆਂ, ਜਾਂ ਤਾਂ ਸਾਰੀਆਂ ਬਾਲ ਆਪਸ਼ਨ ਦੇ ਦੀ ਬਸ ਇੱਕ ਬਟਨ 'ਚ ਵੀ ਜੇ ਬਾਲਣੀਆਂ, ਜੇ ਬਾਲਣੀਆਂ ਬੁਝਣੀਆਂ
ਹੈਗੀਆਂ ਉਹ ਤਾਂ
ਉਹ ਤਾਂ ਫਿਰ ਬੰਦ ਕਰਦਾ ਹੀ ਕਰਿਆ ਹੋਇਆ ਮੈਂ।
ਵੀ ਜੇ ਮਤਲਬ
ਤਿੰਨ ਚਾਰ ਸੁੱਚਾ ਉਹਦੀ ਦਾ।
ਜੇ ਵੱਜਦੀਆਂ ਬਲਦੀਆਂ ਰੱਖਣੀਆਂ।
ਇੱਕ ਤਾਂ ਐ ਹੋ ਗਿਆ, ਇੱਕ ਬਸ ਸਾਰੀਆਂ ਬਲਦੀਆਂ ਖੜਾਤੀ ਬਸ।
ਸਾਰੀਆਂ ਨਹੀਂ ਹੋਣੀਆਂ ਹੈਗੀਆਂ ਸਾਰੀਆਂ, ਫਿਰ ਤਾਂ ਜ਼ਿਆਦਾ ਬਲਿੰਕਰ ਹੀ ਹਟਾਉਣਾ ਪੈਣਾ।
ਅੱਛਾ।
ਆਪਸ਼ਨ ਦੇ ਦੇ ਨਾ, ਬਟਨ ਦੀ ਆਪਸ਼ਨ ਦੇ ਦੇ।
ਨਹੀਂ ਹੋਣੇ, ਕਿਉਂਕਿ ਬਲਿੰਕਰ 'ਚ ਸਾਰਾ ਕੁਝ ਚੇਂਜ ਆ।
ਐਂ ਤਾਂ ਕੋਈ ਹੁਣ ਹੈ ਦੁਨੀਆ ਕੋਈ ਹੋਵੇ ਨਾ।
ਨਹੀਂ, ਬਲਿੰਕਰ ਇੱਕ ਬਲਿੰਕਰ ਖੜਦਾ ਨਹੀਂ ਹੈਗਾ।
ਹਾਂ।
ਉਹ ਫੰਕਸ਼ਨ ਚੇਂਜ ਹੋਈ ਜਾਉਂਗੇ ਜਿੰਨੇ ਮਰਜ਼ੀ ਕਰ ਲਾ।
ਯਾਰ ਫਿਰ ਉਹ ਬੁਰਾ ਲੱਗਦਾ ਕਿ ਇਹ ਬਹੁਤ ਯਾਰ ਜ਼ਿਆਦਾ ਇੱਕ ਬਟਨ ਲਾ ਦੇ ਵੀ ਹਾਂ ਉਹ ਬਟਨ ਦਬਾਤਾ ਵੀ ਤੇਰਾ ਬਲਿੰਕਰ ਆਫ ਹੋ ਗਿਆ, ਹਾਂ ਉਹ ਬਟਨ ਨਾਲ ਇਹੋ ਜਿਹਾ ਕੰਮ ਕਰਦੇ ਵੀ ਸਾਰੇ ਹੀ ਲਾਈਟਾਂ ਇੱਕ ਵਾਰ ਬਾਬਾ ਬਲਦੀ ਰਹਿਣੀਆਂ।
ਨਹੀਂ, ਬਲਿੰਕਰ ਦਾ ਆਫ ਹੁੰਦਾ ਪਰ ਇੱਕ ਵਾਰੀ ਤਾਂ ਨਹੀਂ ਸਾਰੀ ਹੋਣੀ।
ਉਹਦਾ ਬਹੁਤ ਯਾਰ ਚੇਟਰ ਜੀ ਬਹੁਤ ਕਰਦਾ, ਫਿਰ ਚੰਗਾ ਚੰਗਾ ਨੀ ਲੱਗਦਾ।
ਆਹ ਬੇਲੇ ਦੀ ਆ ਗਈ ਨਾਜ ਮੰਡੀ ਹੈ।
ਆਹ ਨਾਜ ਮੰਡੀ ਆ। ਅੱਛਾ ਐ ਕਦੇ ਲੱਗੇ।
ਉਰੇ ਹਾਂ ਬਹੁਤ ਆ। ਮੈਂ ਐ ਕਰਦਾ ਤਾਂ ਉਰੇ ਫੌਂਗੀ ਵਾ।
ਹੂੰ।
ਪਹਿਲਾਂ ਆ ਲਿਆ ਬਹੁਤ ਟਾਈਮ ਫੌਂਗੀ ਮਾਰਦੀ
ਹਾਂਜੀ ਹਾਂਜੀ।
ਫੌਂਕੀ।
ਬੇਲੇ ਦਾ ਹੀ ਤਾਂ। ਪਹਿਲਾਂ ਆ ਲਿਆ ਬਲਵੀਰ, ਅਸੀਂ ਤਾਂ ਹੁਣੀ ਆਉਂਦੇ ਆ, ਸਾਹਿਬ ਜੋਧਰਾ ਤਾਂ ਉਰੀ ਆਉਂਦੇ ਆ, ਜੱਗੇ ਰਾਈ।
ਸਾਹਿਬਜੋਤ ਆਉਂਦਾ ਏ ਇੱਥੇ ਦਿਖਾਉਂਦਾ ਕਾਲੇ ਕੋ ਪਤਾ ਨਹੀਂ।
ਇਹ ਤਾਂ ਉਰੀ ਆਉਂਦੇ ਆ।
ਹਾਂ।
ਅਸੀਂ ਵੀ ਐ ਇੱਕ ਦੋ ਵਾਰ ਆਇਆ ਮੈਂ ਵੀ ਉਰੇ। ਹੁਣ ਚਮਕੌਰੇ ਆ।
ਹੁਣ ਰੋਪੜ ਆ, ਹੁਣ ਅਸੀਂ
ਚਮਕੌਰ, ਅਸੀਂ ਚਮਕੌਰੇ ਆ ਭਾਈ।
ਜਾਂ ਚਮਕੌਰ ਜਾਂ ਰੋਪੜ।
ਰੋਪੜ ਆ ਪੱਕੇ ਹੀ। ਥੋੜਾ ਟਾਈਮ ਆਏ ਤੇ ਉਰੇ।
ਠੀਕ ਆ।
ਰਾਤ ਖੜੀ ਲੋਟ ਆ ਉਰੇ। ਖੁੱਲੀ ਜਗ੍ਹਾ।
ਜਗ੍ਹਾ ਪਿੱਛੇ ਸਾਰੀ ਗੱਡੀ ਉਹ
ਹੋਰ
ਟਰੈਕਟਰ ਨੂੰ ਵਿਹਲੀ ਹੋ ਜਾਗਾ।
ਹੋਰ ਕੀ
ਸਿਆਲ ਸਿਆਲ ਮੌਜ ਕਰ।
ਚਲ ਆਉਣ ਦੇ, ਫਿਰ ਦੇਖਦੇ ਆ ਸਪੀਕਰ ਲੈ ਕੇ।
ਹੋਰ ਕੀ।
ਤੇ ਸੈੱਟ ਕਰਕੇ ਗੇਟ ਵੀ ਬਣੇ ਵੇ ਆ, ਉਹ ਪਾਉਣੇ ਆ।
ਲੱਗੇ ਹੋਏ ਭਾਈ। ਕਹਿੰਦੇ ਕਿਆ ਉਹ ਟਰੈਕਟਰ ਕਿਆ ਦਿਨ ਸੀ ਕਹਿੰਦੇ ਹੋ ਜੂਗਾ ਉਹ।
ਹੈਂ?
ਉਹ ਪਰਲਾ ਕਿਆ ਦਿਨ ਸੀ ਹੋ ਜੂ।
ਉਹ ਟਰੈਕਟਰ ਦੇਖਦੇ ਆ, 5-7 ਦਿਨ ਤਾਂ ਲੱਗੂਗੇ ਇਹਦੇ, 5 ਰਹਿੰਦਾ ਕੰਮ ਉਹਦਾ ਹਲੇ।
ਇੰਨੇ ਦਿਨ ਉਹ ਤਾਂ ਹੋਇਆ ਵਾ ਹੀ ਹੈ।
3 ਦਿਨ ਤਾਂ ਮੀਂਹ ਪਈ ਗਿਆ, 2 ਦਿਨ, 2-3 ਦਿਨ ਤਾਂ ਲਿਆ ਹੀ ਨਹੀਂ, ਮੀਂਹ ਪਈ ਗਿਆ।
ਹੈਂ? ਅੱਛਾ।
ਉਹ ਪਿੱਛੇ ਜਹਾਜ਼ ਵਾਲਾ ਬਣਾਇਆ ਵਾ ਉਹਦੇ ਜਗਾੜ।
ਤਾਂ ਉਹ ਕਿੱਧਰ ਆ ਗਏ? ਸਾਹਿਬ ਉਧਰ ਹੀ ਹੈ।
ਲੈਣ ਗਏ ਹੋਣੇ ਕੁਛ, ਲੈਣ ਗਏ ਹੋਣੇ ਕੁਛ, ਕਰਨ ਗਏ ਹੋਣੇ ਕੋਈ।
ਡੈਕ ਕਾ ਕਹਿੰਦਾ ਡੈਕ ਥੋੜਾ
ਡੈਕ ਦੀਆਂ ਸੁੱਚਾਂ ਬਾਹਰ ਕਢਾਈਆਂ ਯਾਰ, ਸੁੱਚਾਂ ਡੈਕ ਦੀਆਂ ਵਿੱਚ ਤੀਆਂ ਟਰੈਕਟਰ ਦੇ ਅੱਗੇ।
ਉਹ ਵਧੀਆ ਗੂੰ ਜੀ ਨੇ ਲਾਉਣਾ ਲਾ ਲਵੇ ਆਪਣਾ ਡੰਮ ਡੰਮ ਜੀ, ਨਹੀਂ ਆਪਣੀ ਬੰਦ ਬਾਹਰ ਤੇ ਕਰਦੇ।
ਹਾਂ ਹਾਂ, ਬੰਦ ਬਾਹਰ ਤੇ ਬੇਸ ਬੰਦ ਕਰਵਾਤੀ ਮੈਂ ਉਹਦੀ।
ਹੋਰ ਕਿਆ।
ਬਹੁਤਾ ਜ਼ਿਆਦਾ ਬਚਦਾ ਤਾ, ਸਿਰ ਦੁਖਣ ਲੱਗ ਜਾਂਦਾ, ਫਿਰ ਬੇਸ ਘੱਟ ਹੋ ਜਾਂਦੀ।
ਆ ਨਾ ਠੀਕ ਹੈ।
ਬਾਕੀ ਇਹ ਇਲੈਕਟ੍ਰੀਸ਼ੀਅਨ ਹੈ ਸੁੱਖਾ ਮੁੰਡਾ, ਲਾਈਟ ਲਵਾਈ ਆ ਥੱਲੇ, ਸੱਤ ਅੱਠ ਰੰਗ ਕੱਢਦੀ ਆ ਉਹ। ਉਹ ਥੱਲੇ ਲਾਈ ਇਹਨੇ, ਹੁਣ ਇਹਨੂੰ ਪਿੰਡ ਬੁਲਾਇਆ ਕਿਦਣ, ਇੱਕ ਜਿਹੜੀਆਂ ਬਾਹਰ ਦੇ ਲਾਈਟਾਂ ਆਈਆਂ ਉਹ ਵੀ ਲਾਉਣੀਆਂ।
ਹੈਲੋ। ਡੈਕ ਤਾਂ ਪਿੱਛੇ ਆ, ਪਿੱਛੇ ਤਾਂ ਹੀ ਨਹੀਂ ਦਿਖਦਾ ਹੈ ਨਾ।
ਉਹ ਉੱਪਰ ਹੀ ਰੱਖਿਆ ਹੋਇਆ।
ਤਾਂ ਹੀ ਉਹ ਛਤਰੀ ਚੱਕੀ ਉੱਪਰ ਦੇ ਆ।
ਕਰਾਉਂਗੇ ਲੋਟ, ਹੁਣ ਦੇਖਦੇ ਆ। ਆ ਵੀ ਕਰਨਾ ਹੁਣ ਇਹਨੇ ਵੱਢ ਕੇ, ਕਹਿੰਦਾ ਕਰਦਾ ਹੁਣ।
ਉਹਨੂੰ ਕਹਿੰਦਾ ਇੱਦਾਂ ਕਹਿੰਦਾ ਉਰੇ ਤੇ ਚਕਾ ਦੇ ਇਹਨੂੰ।
ਹਾਂ।
ਇੱਥੇ ਦੇ।
ਦੱਸਿਆ ਤੁਹਾਨੂੰ?
ਕਹਿੰਦਾ ਹਾਂ।
ਕਿਆ ਕਹਿੰਦਾ ਉਹ?
ਦੇਖਦੇ ਕਿਆ ਕਹਿੰਦਾ।
ਇਹਦਾ ਨਾ ਏਅਰਪੋਰਟ ਤੋਂ
ਕਿ ਦੁਬਾਰਾ ਬਣੂਗੀ ਫਰੇਮ?
ਪੁੱਛਦੇ ਆ ਉਹਨੂੰ, ਹੁਣ ਅੱਧੀ ਤਾਂ ਖੜੀ ਲਾਈਟ।
ਆਹੋ, ਅੱਧੀ ਖੜੀ ਹੈ।
ਮੈਂ ਹੁਣ
ਉਹਨੂੰ ਵੀ ਵਢਾ ਦੇ ਯਾਰ। ਉਹਨੂੰ ਕੱਲ੍ਹ ਨੂੰ ਵਢਾ ਉਹਨੂੰ ਦੁੱਲੇ ਤੇ।
ਉਹਨੂੰ ਬੜਾ।
ਹੋਰ ਕੀ?
ਅੱਜ ਆਇਆ ਬਾਪੂ ਰਾਮਗੜ੍ਹੀ ਦੀ ਦੁਕਾਨ ਪਰ। ਹੈਂ?
ਅੱਜ ਅੱਜ ਰਾਮਗੜ੍ਹੀ ਦੀ ਦੁਕਾਨ ਦੇਖੀ ਭਾਈ ਮੈਂ।
Malkeet Bai ਖੁਦ। ਖੁਦ ਪਹੁੰਚੇ ਅੱਜ।
ਹੈਂ?
ਤੂੰ Malkeet Bai ਖੁਦ ਪਹੁੰਚੇ ਅੱਜ ਬਾਈ।
ਸਾਨੂੰ ਆਉਣਾ ਹੀ ਪਿਆ, ਤੁਹਾਡੇ ਕੰਮ ਹੀ ਆ।
ਸਾਡੇ ਕੰਮੇ ਦਾ ਇਹ ਜੇ ਸਾਨੂੰ ਤਾਂ ਆਉਣਾ ਹੀ ਪੈਣਾ ਤਾਂ, ਹੈ ਕਿ ਨਹੀਂ? ਸਾਨੂੰ ਤਾਂ ਆਉਣਾ ਹੀ ਪੈਣਾ ਤਾਂ। ਇੱਕ ਭਾਈ ਲੰਬੜਦਾਰ ਦਾ ਮੋਹਾਲੀ ਤੇ ਫੋਨ ਆਇਆ ਤਾ, ਹਰਮੀਤ ਸਿੰਘ ਲੰਬੜਦਾਰ ਮੋਹਾਲੀ। ਮੈਂ ਕਿਹਾ ਲੰਬੜਦਾਰ ਸਾਡਾ ਹੀ ਫਿਰਦਾ ਉਰੇ, ਉਹਦੇ ਚ ਸਾਈਕਲਿੰਗ ਦਿਖਾਈ ਉਹਨੇ, ਸਾਹਿਬਜੋਤ ਨੇ। ਬਹੁਤ ਭਾਈ ਦਾ ਧੰਨਵਾਦ ਹੈ, ਹਰਮੀਤ ਸਿੰਘ ਮੋਹਾਲੀ ਲੰਬੜਦਾਰ। ਉਹਦਾ ਫੋਨ ਆਇਆ ਤਾਂ ਹੁਣ ਜਦ ਮੈਂ ਬੈਠਾ ਤਾ ਉਰੇ, ਕਹਿੰਦਾ ਕਿੱਧਰ ਹੈ? ਮੈਂ ਕਿਹਾ ਬੇਲੇ ਯਾਰ। ਕਹਿੰਦਾ ਰੋਪੜ ਚ ਆਇਆ ਵਾ ਸ਼ਹਿਰੋਂ? ਮੈਂ ਕਿਹਾ ਨਹੀਂ, ਬੇਲੇ ਆਇਆ ਹੋਇਆ। ਬਹੁਤ ਧੰਨਵਾਦ ਆ ਬਾਈ ਦਾ।
ਮੈਂ ਚੱਲਦਾ ਨਾਲ।
ਹਾਂ।
ਉਹ ਲਾਈ ਆ ਥੱਲੇ ਅੱਗੇ ਲਾਈਟ।
ਕਿੰਨਾ ਕੁ ਟਾਈਮ ਲੱਗੂਗਾ ਹੁਣ?
ਤਾਂ ਬਲੇ ਪਤਾ ਲੱਗੂ, ਬਲੇ ਤੇ ਹੀ।
ਥੱਲੇ ਉਹ ਥੱਲੇ ਉਹ ਬਲਦੀ ਬਹੁਤ ਕੱਢਦੀ ਆ ਉਹਦਾ ਰੰਗ ਇਹ।
ਥੱਲੇ ਪਤਾ ਲੱਗਣਾ।
ਰਾਤ ਨੂੰ ਪਤਾ ਲੱਗੂਗਾ।
ਆਪਣੇ ਆਪ ਬਦਲਦੀ ਰੰਗ।
ਬੰਦ ਤਿੰਨ ਆਪਸ਼ਨ ਆ।
ਅੱਛਾ। ਉਹ ਤਾਰ ਦਾ ਪੈਪ ਛੁਡਵਾ ਦੀ ਉਹਦਾ।
ਹਾਂ, ਛੁਡਵਾ ਦੇਣਾ। ਜਿੱਦਣ ਏਜੰਸੀ ਮਾ ਲੈ ਕੇ ਗਏ ਸਰਵਿਸ ਨੂੰ, ਉੱਥੇ ਕਰਾ ਕੇ ਲਿਆਉਂਗਾ ਪਹਿਲੀ ਸਰਵਿਸ, ਉਰੇ ਨਹੀਂ ਬੁਲਾਉਣੇ ਹੁਣ।
ਉਹਦਾ ਤਾਂ, ਉਹਦੀ ਤਾਂ ਇਹ ਲੱਗ ਗਿਆ, ਆਪਣੀ ਬੇਸ ਤੇ ਲੱਗ ਗਿਆ।
ਉਹ ਤਾਂ ਸਾਰਾ ਕਨੈਕਸ਼ਨ ਲੱਗ ਗਿਆ ਇਹਦਾ ਤਾਂ, ਟਰੈਕਟਰ ਦੀਆਂ ਲਾਈਟਾਂ ਲੂਟਾਂ ਦਾ ਕਨੈਕਸ਼ਨ ਹੈ ਨਾ ਉਹਦਾ ਤਾਂ।
ਇਹ ਸਾਰੀ ਮੇਨ ਸਪਲਾਈ ਹੈ ਜੀ ਉਹ।
ਆਹੋ।
ਇਹਦਾ ਸਾਰਾ ਕੁਝ ਲੱਗ ਗਿਆ ਜੀ।
ਆਹੋ, ਉਹੀ ਹੈ ਨਾ।
ਇਹਦੇ ਤੇ ਤਾਂ ਕੋਈ ਲਾਈਟ ਫਾਲਤੂ ਬਾਲੀਓ ਨਹੀਂ, ਉਹਦੇ ਪਤਾ ਕੋਈ ਲੋੜ ਹੀ ਨਹੀਂ ਹੈਗੀ, ਸਾਰੀ ਸਪਲਾਈ ਲੈਦੀ ਹੈ।
ਆਹੋ, ਫਿਰ ਤਾਂ ਹੀ
ਉਹਨੂੰ ਸਿੱਧੀ ਬੈਟਰੀ ਤੇ
ਬੈਰਿੰਗ ਪਰ ਜੀ ਕੁਝ ਨਹੀਂ ਹੈਗਾ ਇਹਦਾ।
ਠੀਕ ਹੈ।
ਹੱਥ ਵੀ ਲਾਇਆ ਜੀ ਉਹਨੂੰ, ਸਾਰਾ ਕੁਝ ਯਾਨੀ ਕਿ ਦੂਆ ਲੈਦਾ ਹੀ ਪਾਇਆ ਵਾ, ਜਿੰਨਾ ਕੁਝ ਪਾਇਆ ਵਾ ਜੀ ਇਹਨੂੰ।
ਉਹ ਸਾਲੀਆਂ ਨਾੜਾਂ ਜਿਹੀਆਂ ਬਹੁਤ ਆਉਂਦੀਆਂ ਅੱਗੇ, ਇੱਕ ਦੋ ਤਾਰਾਂ ਜਿਹੀਆਂ ਹੁੰਦੀਆਂ ਤੀਆਂ।
ਹੁਣ ਤਾਂ ਤਾਰਾਂ ਹੀ ਬਹੁਤ ਹੈ।
ਹੁਣ ਤਾਂ ਤਾਰਾਂ ਹੀ ਬਹੁਤ ਆਉਂਦੀਆਂ, ਟਰੈਕਟਰ ਨੂੰ ਪਤਾ ਨਹੀਂ ਲੱਗਦਾ ਹੈਗਾ।
CRD ਕਰਕੇ ਇਹਨੂੰ ਜ਼ਿਆਦਾ, ਇਹਨੂੰ CRD ਕਰਕੇ
ਉਹੀ ਚੱਕਰ ਹੈ। ਬਹੁਤ ਹੈ, ਫਿਊਜ਼ ਬਹੁਤ ਆ ਸਾਲੇ।
ਇੱਧਰ ਵੀ ਲੱਗਿਆ ਹੋਇਆ ਫਿਊਜ਼ ਜ਼ਿਆਦਾ ਇਹਦੇ।
ਇੱਧਰ ਵੀ ਲੱਗ ਗਿਆ, ਉੱਧਰ ਲੱਗ ਗਿਆ, ਇੱਧਰ ਵੀ ਸਾਈਡ
ਥੱਲੇ ਦੋ ਡੱਬੇ।
ਠੀਕ ਹੈ। ਇਹਦਾ ਰੰਗ ਕਲਰ ਨਾ ਟਰੈਕਟਰ ਦਾ ਸਾਲਾ ਗਰਦਾ ਬਹੁਤ ਦਿਖਦਾ।
ਐਵੇਂ ਲੱਗੀ ਜਾਂਦਾ।
ਹੈ?
ਹਾਂ ਨਾ।
ਜਿਹੜੀ ਕਾਲਸਰ ਇੰਜਨ ਵਾਲੀ ਆ, ਇਹਦਾ ਰੰਗ ਹੇਠਲਾ ਇੰਜਨ ਵਾਲਾ, ਇਹਦੇ ਵਿੱਚ ਗਰਦਾ ਜਦੋਂ ਜੰਮ ਜਾਂਦਾ।
ਜਿਹਾ ਹੋ ਜਾਂਦਾ।
ਜਦ ਰੋਜ਼ ਧੋਈ ਜਾ, ਫੇਰ ਉਹ ਦਿਖਣ ਲੱਗ ਜਾਂਦਾ।
ਕਾਲੇ ਰੰਗ ਨੂੰ ਵੀ ਆਣੇ।
ਹਾਂ।
ਗੰਦਾ ਹੀ ਦਿਖਦਾ ਵਾ ਜਿਹਨੇ
ਗ੍ਰੇ ਕਲਰ ਨਹੀਂ ਗੰਦਾ ਦਿਖਦਾ ਤਾਂ ਦੂਆ ਦਾ ਜਿਹੜਾ ਪਹਿਲੇ ਟਰੈਕਟਰ ਦਾ ਆਪਣੇ ਕੋਲ ਰੰਗ ਦਾ।
ਜਿਹੜਾ ਗ੍ਰੇ ਦਾ।
ਉਹਦਾ ਫਰਕ ਹੈ।
ਉਹਦਾ ਦਿਖਦਾ ਨਹੀਂ, ਗ੍ਰੇ ਪਰ ਕਰਦਾ ਨਹੀਂ ਦਿਖਦਾ।
ਕਾਲਾ ਜ਼ਿਆਦਾ ਕਰਦਾ ਦਿਖਦਾ।
ਇਹ ਧੋਤਾ ਵੀ ਐ ਲੱਗਣਾ ਵੀ ਧੋਤਾ ਨਹੀਂ ਹੈਗਾ।
ਹੋਰ ਹਾਂ, ਐਂ ਲੱਗਦਾ ਇਹ।
ਮਿੱਟੀ ਦਾ ਅੱਜ ਦੀ ਆ ਰੰਗ ਚ ਕਾਲੇ। ਇਹ ਗੱਡੀ ਦੇ ਟਰੈਕਟਰ ਵਾਲੇ ਦਾ।
ਚਲ ਆ ਜਾਂਦੇ, ਲੰਬੜ ਗਿਆ ਵਾ ਕਿਧਰੇ ਨੂੰ, ਪਤਾ ਨਹੀਂ ਕਿੱਧਰੋਂ ਲੰਘਿਆ ਵਾ।
ਕਿੱਥੇ ਨੂੰ ਗਿਆ ਹੁਣ?
ਪਤਾ ਨਹੀਂ।
ਰਾਤ ਤੱਕ ਨਾ ਪਿਆ ਸੀਗਾ ਉਹ ਜਿਹੜਾ ਹੁਣ।
ਦੱਸ ਹੈ।
ਆਉਣੇ ਵਾਲਾ ਉਹ ਲੈਣ ਗਿਆ ਹੋਣਾ ਮੈਨੂੰ ਲੱਗਦਾ ਕੁਛ।
ਉਹ ਬਿਆ ਇੰਨਾ ਕੋਲ ਨਹੀਂ ਗਿਆ, ਉਹ ਲਿਆਊਗਾ।
ਆਪਣੇ ਕੋਈ ਖਾਣੇ ਨੂੰ ਲੈਣ ਗਿਆ, ਪਰ ਮੈਨੂੰ ਲੱਗਦਾ ਨਹੀਂ ਉਹਦਾ ਇੱਧਰ ਵੀ ਲਿਆਊਗਾ।
ਉਹ ਨਹੀਂ, ਐਡਾ ਕਿੱਥੇ। ਚੱਲ ਦੇਖ ਲੈਂਦੇ ਹਟ।
ਲਾਈਟਾਂ ਮੰਗਾਉਣੀਆਂ ਦੀਆਂ ਯਾਰ, ਥੋਤੇ ਭੁੱਲੇ ਗਏ ਆ, ਕੱਲ ਇਹ ਪਿੰਡੇ ਬੁਲਾ ਲੂੰਗੇ ਉਹਨੂੰ।
ਕਿਹੜੀਆਂ ਲਾਈਟਾਂ?
ਹੈਂ?
ਕਿਹੜੀਆਂ?
ਕਿਆ?
ਦੋ ਲਾਈਟਾਂ ਦੱਲੀ ਨੂੰ ਵੀ ਦੇ ਦੇ ਯਾਰ।
ਪਈਆਂ, ਦੇ ਦੀ ਉੱਥੇ ਚੱਕ ਕੇ।
ਦੇ ਦੀ ਉੱਥੇ ਦੇ।
ਅਜੇ ਰਹਿੰਦੀ ਆ ਥੱਲੇ ਇਹਦੇ ਹੀ।
ਇਹਦੇ ਫਿਊਜ਼ ਲਾਉਣੇ ਪਿੱਛੇ, ਟਰਾਲੇ ਵਾਲੀਆਂ ਲਾਈਟਾਂ ਨੂੰ ਲਵਾ ਦੂੰਗੇ ਫਿਊਜ਼।
ਜਿਹੜਾ ਦੂਆ ਕਨੈਕਸ਼ਨ ਉਦਾਂ ਹੀ ਆ ਜਾਊਗਾ ਉਹਦਾ, ਉਹ ਡੱਬੀ ਦੀ।
ਹਾਂ, ਉਹੀ ਗੱਲ ਲੱਗ ਜਾਣੀ ਉਹਦਾ।
ਉਦਾਂ ਹੀ ਚੱਲ
ਜਿਹੜਾ ਕਲੱਬ ਪਲੱਗ ਫਸਦਾ ਏ।
ਉਹ ਟਰਾਲੀ ਨੂੰ ਲੱਗਿਆ ਵਾ ਨਾ।
ਹਾਂ।
ਜਿਹੜੇ ਕਨੈਕਸ਼ਨ ਦੇਖਣੇ ਪੈਣੇ ਖੋਲ ਕੇ, ਉਧਰ ਤੇ ਕਨੈਕਸ਼ਨ ਮਿਲਾਉਣੇ ਪੈਣੇ ਆ।
ਉਹ ਦੇਖ ਲੂਗਾ, ਇੱਥੇ ਡੱਬੀ ਦੇ ਮਿਲ ਜਾਣੇ ਉਹਦਾ।
ਉਹ ਉੱਧਰ ਖੋਲ ਕੇ, ਜੋੜ ਖੋਲ ਕੇ ਮਿਲ ਜਾਣੇ।
ਬਾਡੀ।
ਟਰਾਲੇ ਵੱਲ ਤੇ ਇੱਧਰ ਲੋੜ ਨਹੀਂ ਪੈਣੀ ਖੋਲਣੇ, ਟਰਾਲੇ ਵੱਲ ਤੇ ਜੋੜ ਖੋਲ ਦੂੰਗੇ।
ਹਾਂ, ਉੱਥੇ ਪਲੱਗ ਖੋਲ ਕੇ ਨਾ।
ਪਲੱਗ ਜੋੜ ਖੋਲ ਕੇ।
ਉਹਦੀ ਰਿਲੇ ਲੱਗੀ ਵੀ ਟਰੇਲੇ ਲੱਗ।
ਰਿਲੇ ਲਾਉਣੀ ਆਪਾਂ ਨੇ।
ਇਹਨੂੰ ਰਿਲੇ ਲੱਗੂਗੀ ਟਰੈਕਟਰ ਨੂੰ
ਰਿਲੇ ਕੱਢਣੀ ਟਰੈਕਟਰ ਨੂੰ ਪਿੱਛੇ, ਤਾਰ ਮੇਨ ਸਪਲਾਈ ਤੇ ਚੱਕ ਕਰੀ ਆ ਪਾਰਕਿੰਗ ਦੀ। ਆਹ ਟਰੈਕਟਰ ਵਾਲੀ ਪਾਰਕਿੰਗ ਨਾਲ ਨਹੀਂ ਕਰਨੀ। ਪਾਰਕਿੰਗ ਨੂੰ ਲੈਦੀ ਸੁੱਚ ਲਾਉਣੀ ਆ, ਜਿਹੜੇ ਇੰਡੀਕੇਟਰ ਆ ਉਹ ਆਪਣੇ ਟਰੈਕਟਰ ਵਾਲੀ ਸਪਲਾਈ ਤੇ ਚੱਕ ਲੈਣੇ ਆਪਾਂ ਨੇ।
ਬ੍ਰੇਕ ਲਾਈਟ।
ਬ੍ਰੇਕ ਲਾਈਟ ਵੀ ਟਰੈਕਟਰ ਵਾਲੀ ਬ੍ਰੇਕ ਤੇ ਚੱਕ ਹੋ ਜਾਣੀ, ਉਹਦੇ ਫੰਕਸ਼ਨ ਸਾਰੇ ਗਏ ਪਏ ਆ। ਆਪਾਂ ਨੇ ਉਹਦੇ 'ਚ ਪਾਰਕਿੰਗ ਨਹੀਂ ਚੱਕਣੀ ਬਸ।
ਕੱਲੀ ਪਾਰਕਿੰਗ ਸੁੱਚ ਲਾਉਣੀ ਆ।
ਪਾਰਕਿੰਗ ਨੂੰ ਲੈਦੀ ਸੁੱਚ ਲਾਉਣੀ ਆ, ਕਿਉਂਕਿ ਪਾਰਕਿੰਗ 'ਚ ਲੋਡ ਜ਼ਿਆਦਾ ਹੁੰਦਾ।
ਤਾਰ ਜਾਂਦੀ ਹੈ।
ਹਾਂ, ਮੇਨ ਤਾਰ ਤੇ ਸਪਲਾਈ ਚੱਕਣੀ ਆ।
ਵੈਸੇ ਫਿਰ ਪਾਰਟੀ ਕਰਤੀ ਰਹੇ।
ਕਰਤੀ।
ਕਰਤੀ ਪਾਰਟੀ ਇਹਨੇ ਮੁੰਡੇ ਨੇ।
ਰਾਮਗੜੀਆ ਸੁੱਕਾ ਨਹੀਂ ਜਾਣ ਦਿੰਦਾ ਕਿਸੇ ਨੂੰ।
ਨਾ ਨਾ, ਇਹਨੇ ਕਰੀ ਆ ਸਾਹਿਬ ਨੂੰ।
ਇਹਨੇ ਇਸਾ ਕਰ ਦੂਗਾ।
ਪੱਕੀ ਗੱਲ ਆ, ਲੱਗਦਾ ਤਾਂ ਹੈ ਨੀ।
ਖਾ ਪੀ ਕੇ ਲੱਤ ਮਾਰਤੀ ਦੇ ਗਲਾਸ ਦੇ।
ਲੈ। ਇਹ ਸਾਨੂੰ ਉੱਥੇ ਨਹੀਂ ਕਰਦਾ ਪਾਰਟੀ, ਉਹ ਕਿੱਥੇ ਕਰ ਲੂਗਾ? ਕੀ ਜਗ੍ਹਾ ਸਾਨੂੰ ਕਰਦਾ ਕਰਕੇ।
ਮੈਂ ਕਿਹੜਾ ਕਦੇ ਖੜਾਇਆ ਕੁਛ ਵੀ ਨਹੀਂ।
ਖੜਾਇਆ ਨਹੀਂ ਜਾਂਦਾ।
ਸਾਨੂੰ ਪਤਾ।
ਸਾਨੂੰ ਪਤਾ ਵੀ ਕਿਹਨੇ ਲਿਆਂਦਾ। ਇਹ ਤਾਂ ਜਾਣੀ ਜਾਣ ਹੈ। ਹਾਂ।
ਕਹੀ ਦੋ।
ਬਾਬੂ ਠੀਕ ਹੈ।
ਸਨੀ, ਫਿਰ ਉਹਦੇ ਨਟਾਂ ਦਾ ਕੀ ਕਰੀਏ ਹੁਣ?
ਕਿਹੜੇ?
ਜਿਹੜੇ ਢਿੱਲੇ ਹੋਏ ਆ।
ਕਿਹੜੇ? ਹਾਂ। ਜਿਹੜੇ ਉੱਪਰ?
ਨਾ ਨਾ, ਥੱਲੇ ਵਾਲੇ ਕਹਿੰਦਾ।
ਉਹ ਤਾਂ ਕਰਦੇ ਆ, ਉਹਨਾਂ ਨੂੰ ਕਰ ਦੇਣਾ।
ਉਹ ਇੱਧਰ ਬਾਹਰ ਦੀ ਪਾਨਾ ਪਾ ਕੇ ਕੱਸ ਕੇ ਦੇਖ।
ਬਾਹਰ ਤੇ ਯਾਰ
ਉਹ ਯਾਰ, ਉਹ ਕੱਸ ਹੋਣਾ ਤੇ ਲਾਟੂ ਜਿਹਾ, ਉਹਨੇ ਫੇਰ ਕਰਨਾ ਲੋਡ ਕੰਮ।
ਸਾਲਾ ਫੇਰ ਨਾ ਢਿੱਲੇ ਹੋ ਜਾਵੇ ਕਿਤੇ ਜਾਂ ਤਾਂ
ਮੈਂ ਤੈਨੂੰ ਪਹਿਲਾਂ ਹੀ ਕਹਿੰਦਾ, ਲਾਟੂ ਖੋਲ ਦੇ ਦੇ ਆਪਾਂ।
ਖੋਲਦੀ, ਹੁਣ ਕਿਆ ਹੋ ਗਿਆ?
ਜੇ ਆਪਾਂ ਲਾਟੂ ਖੋਲ ਕੇ ਨਾ ਇੰਨੇ ਇੰਨੇ ਕੁ ਨਟ ਪਾ ਦੇ ਦੇ ਤੇ ਫਿਰ ਉਹਨੇ ਆਪੇ ਚਾਬੀ ਨਾਲੇ ਕੱਸ ਹੋ ਜਾ ਕਰਨਾ ਤਾਂ ਇੱਧਰ।
ਹਾਂ।
ਖੋਲਦੀ ਹੁਣ ਫਰੇਮ
ਉਹਦੇ ਕਰਕੇ ਢਿੱਲਾ ਉਹ।
ਹਾਂ।
ਕਿਤੇ ਨਹੀਂ, ਤੇਰੇ ਕੋਲ ਉਰੀ ਅਸੀਂ 10 ਵਜੇ ਤੱਕ ਕਰ।
ਨਾ ਨਾ, 10 ਵਜੇ ਤੱਕ ਨਹੀਂ।
ਹਾਂ।
ਕੋਈ 6, 5 ਵਜੇ।
ਇਹਨੂੰ ਹੋਰ ਬਹਾਨਾ ਮਿਲ ਗਿਆ, ਉਹਨੇ ਕਹਿਣਾ ਬਾਈ ਨੇ ਕਹਿਣਾ ਯਾਰ ਟਰੈਕਟਰ ਹੋਇਆ ਨੀ, ਉਹਨੇ ਕਹਿਣਾ ਹਰਸ਼ਵੀਰ ਨੇ ਖਰਾਬ ਕਰਤਾ ਜੀ ਟਾਈਮ ਵਿੱਚ ਮੇਰਾ।
ਹਾਂ।
ਕਹੂਗਾ ਇਹ।
ਨਹੀਂ ਨਹੀਂ,
ਉਹਦਾ ਕੰਮ ਤਾਂ ਉਹ ਲੱਗਿਆ ਹੋਇਆ ਲਾਈਟਾਂ ਲਾਉਣ, ਲਾਈਟਾਂ ਦਾ ਹੀ ਰਹਿੰਦਾ, ਲਾਈਟਾਂ ਉਹਨੇ ਲਾ ਲੈਣੀਆਂ।
ਲੈਟਾਂ ਲਾ
ਬਾਕੀ ਦਾ ਕੰਮ ਹੋਇਆ ਬਾਈ ਉਹਦਾ ਤਾਂ ਸਾਰਾ।
ਬਾਕੀ ਦਾ
ਹਾਂ ਹਾਂ,
ਇਹਦਾ ਬਸ ਲਾਈਟਾਂ ਰਹਿ ਗਈਆਂ ਜੀ, ਬਾਕੀ
ਫਰੇਮਾਂ ਟੰਗਣੀਆਂ।
ਉਹ ਫੋਟੋ ਰਹਿ ਗਈ
ਫੋਟੋਆਂ ਹੋਰ, ਬਾਕੀ ਫੋਟੋਆਂ ਥੋੜਾ ਹੀ ਆ ਕੰਮ ਇਹਦਾ।
ਅੱਛਾ, ਫੋਟੋ ਕਿਹੜੀ ਲਾਉਣੀ ਹੁਣ ਕਹਿੰਦੇ?
ਫੋਟੋ ਪਿੱਛੇ ਦੇ ਮੁੰਡੇ ਦੀ ਕਹਿੰਦੇ ਆ, ਬਾਕੀ ਉਹਦੇ ਚ ਦੇਖਦੇ ਆ ਜੀ।
ਮੂਹਰੇ ਦੇ ਦੇ ਵਿੱਚ ਵੀ ਉਹ ਸ਼ੇਰ ਜਿਹਾ ਲੱਗੂਗੇ ਉਹ ਚ
ਕਾਹਦੇ?
744 ਬੋਰ ਤਾਂ
ਹਾਂ, ਉਹ ਚ
ਇਹ ਜੋ ਸਕਰੀਨ ਲਾਈ ਐ ਤੇ 744
ਆਪ ਭੇਜਿਆ ਉਹ।
ਬੈਕ ਕੈਮਰੇ ਵਾਲੀ
ਮੂਰੇ ਬੈਕ ਕੈਮਰੇ ਵਾਲੀ ਮੂਰੇ ਉੱਪਰ ਮਾਂ ਜੀਰੀ ਵੱਢ
ਹਾਂ,
ਉਹਦਾ ਤਾਂ ਨਜ਼ਾਰਾ ਹੀ ਬਹੁਤ ਆਇਆ।
ਕੇ ਕਰੀਏ ਲਵਾ ਦੇ।
ਐਡੀ ਗਾ
ਉਹਦਾ ਬਲੂਟੁੱਥ ਤੇ ਡੈਕ ਲੱਗਣਾ।
ਉਹ ਆਏ ਉਹ ਗੰਨਾ ਗੁੰਨਾ ਟਰੈਲੀ ਭਰੀ ਵੀ ਨੂੰ ਪਿੱਛੇ ਕੈਮਰਾ ਲੱਗਾ ਹੋਇਆ ਠੀਕ ਹੀ ਰਹਿੰਦਾ, ਪਿੱਛੇ ਟਰੈਲੀ ਤੇ
ਹਾਂ, ਆਪੋ
ਕੈਮਰਾ ਵੀ
ਕੈਮਰਾ।
ਕਹਿੰਦਾ ਲਾ ਦੂੰਗਾ ਕਹਿੰਦਾ।
ਦੂਆ ਲੈ ਲਿਆ ਵਾਈਫਾਈ ਵਾਲਾ, ਉਰੇ ਤੇ ਪੱਟ ਪੱਟ ਕੇ ਟਰਾਲੇ ਦੇ ਪਿੱਛੇ ਲਾਇਆ।
ਆਹੋ।
ਹਾਂ, ਕਹਿੰਦਾ ਇਹ ਲਾ ਦਿੰਦਾ।
ਸਕਰੀਨ 'ਚ ਦਿਖਣਾ ਸਾਰਾ ਕੁਝ, ਪਿੱਛੇ ਕਿਆ ਆਉਂਦਾ, ਸਾਈਡ ਦੱਬਣੀ ਜੋ ਵੀ
ਹਾਂ,
ਆਹੋ, ਉਹ ਲੋਟ ਆ
ਕਰਨਾ।
ਉਹਦਾ ਵਾਈਫਾਈ ਵਾਲਾ ਆਉਂਦਾ।
ਕੰਮ ਜੀ।
ਗੰਨੇ 'ਚ ਲਵਾ ਦੂੰਗੇ,
ਆਹੋ,
ਹਾਂ, ਉਹ ਠੀਕ ਆ।
ਗੰਨੇ 'ਚ ਲਾ।
ਉਹਦਾ ਫੋਨ ਨਾਲ ਟੱਚ ਹੋ ਜਾਣਾ ਬਸ ਫਿਰ।
ਹਾਂ, ਉਹ ਨਾ ਮੂਹਰੇ ਸਕਰੀਨ ਲੱਗਣੀ, ਸਕਰੀਨ 'ਚ ਚੱਲੂ।
ਉਹ ਉੱਥੇ ਚੱਲਦੀ ਆ, ਉਹ ਉੱਥੇ ਚੱਲੀ ਉਦਣ, ਉਹ ਉੱਥੇ
ਉਹਦਾ ਟੱਚ ਤਾਂ ਹੋ ਜਾਣਾ।
ਉਹ ਮੂਹਰੇ ਚੱਲਦੀ ਆ ਜੀ।
ਮੂਰੇ ਜਿੱਥੇ ਸੁੱਚ ਐ ਉੱਥੇ ਸਾਹਮਣੇ ਉੱਪਰ ਜਿਹੜੀ ਆਪਣੇ ਸਕਰੀਨ ਲਾਈ ਵੀ ਮੂਰੇ।
ਆਹੋ,
ਹਾਂ, ਉਹਲੇ ਵਾਲੇ ਬਕਸੇ 'ਚ ਇੱਧਰਲੀ ਸਾਈਡ ਨੂੰ ਲੱਗ ਜਾਣੀ ਮੂੰਹ ਬਣਾ ਕੇ।
ਉਹਦੇ ਉੱਪਰ ਹੀ ਲੱਗਦਾ
ਠੀਕ ਹੈ।
4000 ਦੀ ਬੰਦੇ
ਆ ਦੇ ਕਾ ਜਾਂਦਾ, ਇਹ ਵੀ ਇਹਨਾਂ ਦਾ ਜਾ ਰਿਹਾ।
ਉਹ ਮੇਰੇ ਪਿੰਡ ਦਾ
ਸਾਰੇ ਜਨਰੇਟਰ ਲੰਘਦੇ ਆਹੀ ਤੇ ਇਹ ਨਹੀਂ ਮੱਥੇ ਵੇ ਆ।
ਅੱਛਾ, ਇਹ ਰੋਡ 'ਤੇ ਯਾਰ ਭੀੜ ਬਹੁਤ ਘੱਟ ਆ, ਪਤਾ ਨਹੀਂ ਕੀ ਚੱਕਰ ਹੈ ਐ ਪਰ।
ਕਿਹੜੇ ਪਰ ਇੱਧਰ ਆਵਾਜਾਈ ਹੁੰਦੀ ਆ ਇੱਥੇ ਜਾਂ ਫਿਰ ਹੁੰਦੀ ਹੈ ਕਾਲਜ ਦੇ ਟਾਈਮ ਨਿਆਣੇ ਨੂਣੇ ਆਉਂਦੇ ਆ।
ਮੈਂ ਉਹੀ ਕਹਿਣਾ ਹੈ,
ਦੁਪਹਿਰੇ ਪਾਉ,
ਦੁਪਹਿਰ ਨੂੰ ਜ਼ਿਆਦਾ ਹੈ।
ਆਹ ਟਾਈਮ ਘੱਟ ਜਾਂਦੀ।
ਦੁਪਹਿਰ ਨੂੰ ਕਿਉਂਕਿ ਆਹ ਟਾਈਮ ਘੱਟ ਜਾਂਦੀ ਆ।
ਚੱਕਰ ਹੋਰ ਵੀ ਹੈਗਾ, ਹੁਣ ਜਿਹੜੇ ਸਿੱਧੇ ਲੁਧਿਆਣੇ ਜਾਣੇ ਵਾਲੇ ਤੇ ਉਰੇ
ਆਪਣੇ ਉਦਣ
ਉਹ ਫਿਰ ਇੱਧਰ ਹੀ ਆਉਂਦੇ ਆ, ਨਹਿਰ ਨੂੰ ਪੈ।
ਉਹ ਨਹਿਰ ਨੂੰ ਪੈ ਗਏ, ਹੁਣ ਸਾਡੇ ਹੈ ਨਾ ਨਹਿਰ ਵਾਲਾ ਰੋਡ ਸਾਫ਼ ਹੈ।
ਹਾਂ, ਇਹ ਪਿੰਡਾਂ 'ਚ ਨੂੰ
ਇਹਦਾ ਹੁਣ ਜਿਹੜਾ ਟੁੱਟਿਆ
ਇਹ ਸਾਰਾ ਟੁੱਟਿਆ ਹੋਇਆ
ਇੱਕ ਟੂਲ ਵੀ ਚੱਕ ਹੋ ਗਿਆ ਚਾਚੇ
ਹੋਇਆ ਉਹਦਾ
ਕਿਉਂਕਿ
ਨਹਿਰ ਵਾਲਾ, ਉਹਦੇ ਕਰਕੇ ਆ।
ਆਹ ਟੂਲ ਚੱਕ ਹੋ ਗਿਆ, ਟੂਲ ਤਾਂ ਦੋ ਚੱਕ ਹੋ ਗਏ ਨਾ।
ਇਹ ਪੱਟੀ ਹੋਈ ਹੈ ਨਾ ਇੱਧਰ ਨੂੰ
ਇੱਕੇ ਆਉਂਦਾ।
ਕਮਾਲਪੁਰ ਵਾਲਾ ਗਾਹਾਂ ਵੀ ਥਾ ਇੱਕ,
ਹਾਂ, ਕਮਾਲਪੁਰ ਵਾਲਾ ਚੱਲ ਪਿਆ ਦੁਬਾਰੇ, ਚੱਲ ਪਿਆ
ਕੱਲ ਚੱਲਿਆ ਕਹਿੰਦੇ ਕਾ ਦੇਖਿਆ ਨਾ।
ਜਿੱਦਣ ਚੱਲ ਪਿਆ ਨਾ ਆਪਣੇ ਰੋਡ ਨੂੰ ਸਾਹ ਨਹੀਂ ਆਉਣਾ।
ਉਹ ਵੀਰੇ, ਚੱਲ ਪਿਆ ਕਿਉਂਕਿ ਰੋਡ ਬਣਿਆ ਨਾ ਉਦੋਂ ਤੇ ਉਹਨੇ ਚਲਾਇਆ, ਰੋਡ ਉਹਨਾਂ ਨੇ ਬਣਾਇਆ ਉਹ।
ਹਾਂ, ਅੱਛਾ,
ਹਾਂ, ਉਹਦਾ ਚਮਕੌਰ ਤੱਕ ਹੱਦ ਆ ਉਹਨਾਂ ਦੀ।
ਹਾਂ,
ਹਾਂ, ਚਲਾਤਾ ਉਹਨਾਂ ਨੇ ਤਾਂ ਹੀ ਰੋਡ ਬਣ ਗਿਆ, ਨਹੀਂ ਬਣਦੇ ਤੇ ਤੈਨੂੰ ਪਤਾ।
ਚੱਲ ਪਿਆ ਹੋਣਾ।
ਆਹੋ, ਨਾ ਠੀਕ ਆ।
ਚਾਚਾ ਵੀ ਭਾਈ ਗੇੜਾ ਮਾਰਨ ਆਇਆ ਟਰੈਕਟਰਾਂ ਕੋਲ।
ਮੈਂ ਕਿਹਾ ਮੈਂ ਵੀ ਜਾਇਆ ਵਾ, ਠੀਕ ਨਹੀਂ ਗੱਲ।
ਆ ਦੇਖ ਆਈਏ ਦੁਕਾਨ ਦਕੂਨ ਆ, ਪਹਿਲੀ ਵਾਰੀ ਆਇਆ ਤੂੰ
ਕੌਣ? ਮੈਂ ਤਾਂ ਬੇਲੇ ਤਾਂ ਬਹੁਤ ਵਾਰੀ ਆ ਲਿਆ, ਉਹ ਪਹਿਲੀ ਵਾਰ ਆਇਆ।
ਦੁਕਾਨ ਪਰ ਉਰੇ ਗਾ ਨਾ।
ਬੇਲੇ ਤਾਂ ਬਹੁਤ ਵਾਰੀ ਆ ਲਿਆ।
ਹਾਂ,
ਬਹੁਤ ਬਠਿੰਡੇ ਦੁਕਾਨ ਆ ਇਹ।
ਇਹਦੇ ਮੂਹਰੇ ਲਾਈਟ ਲੱਗੂਗੀ।
ਦੇਖ ਲੈ,
ਹਾਂ
ਬਠਿੰਡੇ ਵਾਲੇ ਕੰਮ ਦਾ ਚਾਚਾ ਤਾਂ ਪਹਿਲੀ ਵਾਰੀ ਆਇਆ।
ਹਾਂ, ਇਹਦੇ ਉੱਪਰ ਲਾਈਟ ਘੁੰਮੂਗੀ।
ਹਾਂ,
ਚਾਚਾ ਖਾਂ ਵੀ ਚਾਚਾ ਤੇ ਘੁੰਮੇ ਨਹੀਂ ਬਾਹਰ।
ਆਪਾਂ ਨੇ ਬਾ ਉਹ ਹਿਸਾਬ ਨਾਲ ਸੈੱਟ
ਦੇਖ ਲੈ।
ਚਾਚਾ ਹੁਣ ਦੱਸ ਦੇ ਇਹਨੂੰ ਕਿਆ ਕਿਆ ਕਰਾਉਣਾ
ਕਰਾਉਣਾ ਵੀ ਸੁੱਚ ਐਤਵਾਰ ਦੇ ਵਿੱਚ ਲੈ ਕੇ ਜਾਣਾ।
ਮੈਂ ਤਾਂ ਇਹਨੂੰ ਦੱਸਤਾ ਵੀ ਆ ਪਿਛਲਾ ਉਹ ਸੈੱਟ ਕਰ ਦੇ ਉਹਦਾ, ਆਹ ਉਹਨੂੰ ਵੱਢ
ਇਹਦਾ, ਉਹ ਵੜਦੇ
ਸਨੀ ਪੁੱਛ ਲੈ ਯਾਰ ਕਿੱਦਾਂ ਕਹਿੰਦਾ ਕਰਾਉਣਾ।
ਗਿਆ, ਸੈੱਟ ਕਰ ਦੇ ਜਿਹੜਾ ਟੁੱਟਿਆ ਪਿਆ ਉਹ ਥੱਲੜਾ ਜਾ।
ਦੱਸ ਦੇ, ਦੱਸ ਦੇ ਜਿੱਦਾਂ ਕਰਾਉਣਾ, ਪਹਿਲਾਂ ਪੁੱਛ ਲੈ।
ਦੱਸਤਾ ਉਹਨੂੰ, ਹੁਣ ਉਹਨੂੰ ਕਿਤੇ ਸਟਾਂਪ ਪੇਪਰ ਲਿਖ ਕੇ ਦਈਏ, ਦੱਸ ਤਾਂ ਕਿਵੇਂ ਕਰਨਾ।
ਦੱਸਤਾ ਸੀ ਜਿਹੜਾ ਥੱਲੜਾ ਜਾ ਹੁਣ ਉਹ ਟੁੱਟ ਗਿਆ
ਇਹ ਤਾਂ ਥੱਲੇ ਵਾਲਾ ਤਾਂ ਠੀਕ ਆ।
ਨਹੀਂ ਦੱਸ ਦੇ ਇਹਨੂੰ ਕਿਆ ਕਰਨਾ।
ਨਾ, ਬੋਰਡ ਟੁੱਟ ਗਿਆ,
ਆਹ ਵਾਲੀ
ਕਿਹੜਾ
ਉਹ ਪਲੇਟ
ਅੱਧੀ ਬਲਦੀ ਪੁੱਛ ਲਾ।
ਅੱਧੀ ਬਲਦੀ, ਅੱਧੀ ਬਲਦੀ ਨਹੀਂ,
ਅੱਧੀ ਬਲਦੀ ਤਾਂ ਕੋਈ ਮਾਰਾ ਇੱਥੇ ਤੇ ਬਲਦੀ ਨਹੀਂ, ਇੱਥੇ ਇੰਨੀ ਬਲਦੀ ਨਹੀਂ ਇੱਥੇ।
ਅੱਧੀ ਬਲਦੀ, ਇੱਕ ਸਾਈਡ ਦੀ ਬਲਦੀ ਆ, ਇੱਕ ਸਾਈਡ ਤੇ ਕਹੇ ਟੁੱਟ ਗਿਆ।
ਇੱਕ ਸਾਈਡ ਬਲਦੀ ਹੈ।
ਬਾਰੀ ਸੁੱਕੇ ਤੇ ਲੈਟ ਬਾਰੀ ਦੇ
ਲਾਤੀ ਤਾਂ।
ਨਾ ਰਮਦੇ ਨੇ ਢਿੱਲੇ ਕਿਹੜੇ ਹੁੰਦੇ ਨੇ।
ਅੜੇ ਕੋਈ ਗੱਲ ਨਹੀਂ। ਉਹ ਤੁਸੀਂ ਉੱਪਰ ਤਾਰ ਉਹ ਕਰਤੀ ਇਹ।
ਵੜ ਕੇ।
ਆ ਦੇਖਾ ਐ ਵੜਦੀ
ਉਹ ਸਿਰ ਟੁੱਟ ਟੁੱਟ ਗਈ ਉੱਪਰ ਦਾ।
ਉਹ ਘੁੱਟ ਹੋ ਗਈ, ਘੁੱਟ ਕੇ।
ਘੁੱਟ ਕੇ ਖਿੱਚੋਗੇ ਟਾਂਕਾ ਉਹਦਾ।
ਨਹੀਂ ਨਹੀਂ, ਟਾਂਕਾ ਤਾਂ ਚਾਚਾ ਇੱਕ ਜਗ੍ਹਾ ਹੀ ਹੁੰਦਾ ਇਹਦਾ, ਉਹ ਉਹਦੇ ਉੱਪਰ ਸਿਰੇ ਪਰ ਆ ਟਾਂਕਾ।
ਅੱਛਾ
ਇਹ ਗੱਬੇ ਤੇ ਨਾ ਟਾਂਕਾ ਟੁੱਟ ਜਾਂਦਾ ਏ, ਵਿੱਚ ਹੁੰਦੀ ਜੋੜ।
ਉਹ ਸਪਰੇਅ ਹੋ ਗਈ ਤੇ ਸਾਰੇ ਹੀ ਹੈ ਬਈ।
ਤੂੰ ਕਿੱਥੇ ਤਾਂ?
ਕੌਣ ਕਾਹਦਾ
ਤੂੰ ਨਹੀਂ ਤਾਂ ਸਪਰੇਅ ਕਰਾਉਣ ਗਿਆ।
ਕੌਣ? ਮੈਂ ਤਾਂ ਆ ਗਿਆ ਤਾਂ ਇਹ ਤਾਂ ਫਿਰ ਦਿਨ ਨੇ 1 ਵਜੇ, 1:30 2 ਵਜੇ ਆਇਆ।
ਪੰਜ ਪੰਪ ਲਾਤੇ ਤੇ ਜਦ ਮੀਂਹ ਆਇਆ। ਇਹਦਾ ਮੈਨੂੰ ਫੋਨ ਆਇਆ, ਮੈਂ ਕਿਹਾ ਉਰੇ ਤਾਂ ਹਨੇਰੀ ਓ ਬੰਨੀ ਪਈ ਮੀਂਹ ਨੇ, ਉਰੇ ਤਾਂ ਪਾਣੀ ਓ ਪਾਣੀ ਕਰ ਗਿਆ ਆਪਣੇ, ਉਰੇ ਹੈ ਨਹੀਂ ਤਾਂ।
ਤੇ ਪੂਰਾ ਵੀ ਤਾਂ ਫਿਰ ਇਹਨੂੰ ਮੈਂ ਕਿਹਾ, ਮੈਂ ਤੂੰ ਰੋਕ ਲਾ 10 ਮਿੰਟ ਇਹਨੂੰ, ਮੈਂ ਇੱਥੇ ਮੀਂਹ ਬਹੁਤ ਪੈਂਦਾ, ਉੱਥੇ ਪੈਂਦਾ ਨਹੀਂ ਤਾਂ।
ਹਾਂ ਹਾਂ, ਉੱਥੇ ਪਿਆ ਤਾਂ ਨਹੀਂ
ਮਾੜਾ ਮੋਟਾ ਪਿਆ ਉੱਥੇ ਤਾਂ,
ਉਰੇ ਤਾਂ ਜਮਾ ਹੀ ਨਹੀਂ ਤੇ ਇੱਧਰ ਆਪਣੇ ਹੀ ਤਾਂ ਉੱਧਰ
ਇੱਥੇ ਤਾਂ ਨਹੀਂ ਹੈਗਾ।
ਜਮਾ ਵੀ ਨਹੀਂ ਉਰੇ ਤਾਂ।
ਆਪਣੇ ਨੇਰੀਆਂ ਲਿਆ ਤੇ ਹਲੇ।
ਰੋਪੜ ਰੋਪੜ ਵੱਲ ਨੂੰ ਤਾਂ ਮੀਂਹ ਰੋਪੜ ਲਾ ਹੋਇਆ।
ਹਾਂ, ਤਾਂ ਬਣਾ ਲਿਆ ਕਰਨਾ ਹੁਣ।
ਉਹਨੂੰ ਕਿਹਾ ਪਿਆ ਆ, ਕੱਲ ਨੂੰ ਕਹਿੰਦਾ ਹੁਣ ਬੰਨ ਕੇ ਜਾਊਂਗਾ।
ਮੈਨੂੰ ਆ ਲਾ, ਉਹਨਾਂ ਨੇ ਚਲੇ ਜਾਣਾ ਹੁਣ।
ਹਾਂ, ਹੁਣ ਮੈਂ ਜਾਂਦਾ, ਮੈਂ ਤਾਂ ਹੀ ਹੁਣ ਚੱਲਿਆ।
ਤਿਆਰੀ ਆ ਬਈਆਂ ਦੀ, ਹੁਣ ਕੰਮ ਨਿਬੜ ਰਿਹਾ।
ਇਹ ਲੈ ਆਇਆ ਲੱਦ ਕੇ, ਕਹਿੰਦਾ ਕਰਾ ਕੇ ਆ, ਮੈਨੂੰ ਛੱਡ ਕੇ ਆ ਉੱਥੇ ਚੱਲ।
ਨਾ ਨਾ, ਠੀਕ ਹੈ।
ਇੱਕ ਉਹ ਸੋਚੀ ਕਢਾਉਣੀ ਦੀ ਬਾਹਰ, ਉਹ ਦੇ ਕੇ ਆਏ ਆ ਹੁਣ ਚਮਕੌਰ, ਉਹਨੇ ਕੱਢਤੀਆਂ, ਕਰਤਾ ਲੋਟ, ਬਾਹਰ ਲਾਤੀ ਸੁੱਚ।
ਹਾਂ ਹਾਂ, ਅੱਛਾ। ਇਹਨੇ
ਭੈਣ ਚੋ ਬੱਦਲ ਕਿਹਾ ਜਾ ਇੱਧਰ ਤੇ।
ਚੱਲ ਆਉਣਾ ਹੀ ਹੈ ਇਹਨੇ ਬਾਈ, ਇਹਨੇ ਸਾਰਾ ਕੁਝ ਆਉਣਾ ਹੁਣ। ਜਾਂ ਕੱਲ ਧਾਨ ਪੱਕਣ ਲੱਗ ਗਏ ਨਾ, ਇਹਨੇ ਹੋਰ ਚੜ ਚੜ ਕੇ ਆਉਣਾ ਹੁਣ।
ਇਹਨੇ ਹੋਰ ਚੜ੍ਹ ਚੜਾਉਣਾ। ਹੂੰ, ਜਾਂ ਲੋੜ ਤੇ ਜਾਂ ਦੇਖ ਲੈ, ਜੀਪ ਕਢਾ ਕੇ ਰੱਖੀ ਆ।
ਜਾਂ ਦੇਖ ਕੇ ਦੇਖਣ ਲੱਗ ਗਿਆ ਇਹਨੂੰ ਪੱਕਣ ਆ ਜਾਂ ਪੈਂਦਾ ਨਹੀਂ ਤਾਂ।
ਬਹਿ ਜਾ ਉੱਥੇ ਨੂੰ ਤੂੰ ਰਾਮ ਕੜੀਏ।
ਉਹ ਕੋਈ ਨਹੀਂ, ਮੈਂ ਕਾਹਨੂੰ ਕਹਿਣਾ।
ਹਾਂ, ਉਹ ਚੱਕੀ ਜਾਂਦਾ।
ਚੱਲ ਫਿਰ ਖੋਲ ਲਾ ਫਰੇਮ ਨੂੰ, ਬਣਾ ਦੇ ਫਿਰ।
ਮੈਂ ਨਹੀਂ, ਮੈਂ ਤਾਂ ਚੱਲਿਆ।
ਬਣਾ ਦੋ ਸਾਜਰੇ ਭੇਜਦੀ, ਸਾਜਰੇ ਭੇਜਦੀ ਨਾ ਨੂੰ।
ਤੂੰ ਕਿੱਥੇ ਚੱਲਿਆ?
ਉਹ ਸੈਲਰ ਟਰਾਲਾ ਫਸ ਗਿਆ ਯਾਰ, ਉਹਦੇ ਵਾਲਾ ਭੱਠੇ ਵਾਲਾ, ਮਿੱਟੀ ਉਹ ਆਈ ਸੀ ਇੱਟ ਗੇਟ ਪਰੇ ਫਸ ਗਿਆ।
ਖੋਲ ਲੈ ਚੱਲ
ਮੈਂ ਤਾਂ ਚਾਚੇ ਨਾਲ ਲੰਘ ਜਾਣਾ।
ਡੈਕ ਤਾਂ ਸਨੀ ਉਹਨੇ ਕਰਤਾ ਹੁਣ। ਤੂੰ ਐਂ ਕਰ ਸਨੀ, ਉਹਨੂੰ ਲਾ, ਮੈਂ ਨੂੰ ਜਾ ਕੇ ਫਿਰ ਉੱਥੇ ਤੋਂ ਡੈਕ ਫੜ ਲਊਂਗਾ ਮੈਂ ਉੱਥੇ ਭੱਜ ਕੇ ਜਾ ਕੇ।
ਆਹੋ, ਤੂੰ ਆਨੂੰ ਕਰ ਦੇ ਫਿਰ।
ਚੱਲ ਜੀ, ਰੁਕ ਜਾ।
ਪਹਿਲਾਂ ਆ ਮੋਟਾ ਮੋਟਾ ਕੰਮ ਜਿਹਾ ਕਰਾ ਲੈਣਾ।
ਹੁਣ ਉਖੜੇ ਨਾ ਆਏ ਸਾਲਾ, ਜੇ ਖਿੱਚੇ ਵੀ ਜਾਵੇ ਤਾਂ ਵੀ ਨਾ ਉਖੜਿਆ। ਇਹ ਮਾੜੀ ਬਣਾ ਦੀ ਗੱਲ।
ਤੇ ਗੋਲੀ ਵੱਜੇ ਇਹਦੇ ਜਾ ਕੇ ਤਾਂ ਹੀ ਉਖੜੇਗਾ।
ਇਹਨੇ ਉਦਣੇ ਕਿਹਾ ਯਾਰ, ਕਹਿੰਦਾ ਜਿੱਦਣ ਲੈ ਕੇ ਲੱਗਿਆ, ਕਹਿੰਦਾ ਆਹ ਪੂੰਛ ਗਲਤ ਲਵਾ ਕੇ ਲਿਆ ਕਹਿੰਦਾ।
ਮੈਂ ਤਾਂ ਉਧਰ ਰੋਕਤਾ ਤੈਨੂੰ।
ਹਾਂ, ਉਹੀ ਕੰਮ ਹੋ ਗਿਆ ਤੇ ਬਾਪੂ ਨੇ ਪਟਵਾਤੀ ਬਸ।
ਲੈ ਹਾਂ, ਉਹ ਤਾਂ ਕਸੂਰ ਆਪਣਾ, ਕਸੂਰ ਆਪਣਾ ਨਾ ਬਾਪੂ ਦਾ।
ਬਾਪੂ ਨੇ ਨਹੀਂ ਪੱਟੀ ਦਾ ਮੈਂ ਨਾ ਬਾਪੂ ਦਾ ਕਸਾਈ ਆ ਮੈਂ ਵਿੱਚ ਉਹ ਖੁੰਡੀ ਉਹ ਨਹੀਂ ਨੀਵੀਂ ਕਰਾਈ, ਮੈਂ ਕਹੀ ਗਿਆ
ਹਾਂ, ਮੈਂ ਉਧਰ ਜਿੱਦਣ ਚਾਚੇ ਲੇਜ਼ਰ ਲੈ ਕੇ ਚੱਲਿਆ, ਪਹਿਲੇ ਦਿਨ ਵੀ ਕਿਹਾ ਤਾਂ ਇਹਨੇ ਉਦਣ ਗਿਆ, ਉਹਦੇ ਬਾਅਦ ਦੂਏ ਦਿਨ ਫੇਰ ਗਿਆ, ਦੇਖ ਲੈ ਲੇਜ਼ਰ ਲੈ ਕੇ।
ਉਧਰ ਪਰ ਮੈਂ ਕਿਹਾ ਕਿਹਾ ਮੈਂ ਕਿਹਾ ਨੀ ਤੈਨੂੰ। ਹਾਂ, ਕਰਾਈ ਹੁਣ ਵੀ ਨਹੀਂ, ਤੀਹ ਵਾਰ ਫੇਰ ਜਾਣਾ ਇਹਨੇ ਹੁਣ ਫੇਰ ਹੁਣ।
ਹੈ ਕੰਮ ਕੁਝ ਨਹੀਂ, 10 ਮਿੰਟ ਦਾ ਕੰਮ ਆ। ਇਹਨੇ ਬੇਚਾ ਕੱਢਣੇ, ਬੇਚਾ ਜਦੋਂ ਕੱਢਣਾ ਉਹ ਤੂੰ ਤਾਜਾ ਫੇਰ ਲਿਆਣਾ ਇਹਨੇ।
ਹਾਂ, ਵੀ ਤੂੰ 6 ਉਂਗਲ ਨੀਵਾਂ ਕਰਾ ਲੈ, ਕੁਝ ਨਹੀਂ ਫਰਕ ਪੈਣਾ ਉਹਦਾ।
ਹਾਂ, ਉਹ ਫਾਇਦਾ ਹੀ ਆ ਨੀਵਾ ਕਰਾ ਕੇ ਚਾਚੇ ਉਹਨੂੰ।
ਮੈਨੂੰ ਖੋਲ ਕੇ ਦੇ ਦੇ, ਮੈਂ ਸੈੱਟ ਕਰਾ ਲੈਣੀ ਨਾਲੇ ਨਾਲੇ ਉਹਨੂੰ ਹਥੜੀ ਲਵਾ ਲੈਣੀ ਮਸ਼ੀਨ ਵਾਲੀ ਜਿਹੜੀ ਐ ਹੁਣ ਐ ਘਮਾਉਂਦੇ ਉਹਨੂੰ, ਫਿਰ ਉਹਦੇ ਨਾਲ ਐ ਘੁੰਮ ਜਾ ਕਰਨਾ ਉਹਨੇ।
ਹਾਂ, ਕੱਲ ਨੂੰ ਲਾਉਂਦੇ ਆ ਉਹ ਸੌਖਾ।
ਕੱਲ ਨੂੰ ਦੁੱਲੇ ਤੇ ਲਵਾ ਦਿਓ ਉਹਨੂੰ, ਕੱਲ ਨੂੰ
ਹਾਂ,
ਕੱਲ ਦੇਖ ਲਈ ਹੁਣ ਇਹਦੀ, ਕੱਲ ਕਾਸ ਆਉਂਦੀ ਆ।
ਨਾ ਤਾਂ ਕੱਲ ਤਾਂ ਮੈਂ ਹੀ ਕਰਾ ਦੂੰ।
ਪਾ ਕੇ ਯਾਰ ਇਹਦੇ ਮਗਰ ਆਇਓ ਲੈ ਜਾਓ ਬਸ।
ਚਲੋ ਠੀਕ ਆ।
ਉਹ ਕਿਹੜਾ ਜੋੜਨਾ ਜਦ ਪਾ ਕੇ ਬਸ ਇਹਦੇ ਮਗਰ ਲੇਜ਼ਰ।
ਕਿਹੜਾ? ਲੋੜ ਹੀ ਨਹੀਂ ਯਾਰ ਲੈ ਜਾਣੇ ਦੀ।
ਉਹ ਥੱਲੇ ਤੱਕ ਉਹ ਆਉਣਾ।
ਕਿਆ?
ਜਿਹੜਾ ਥੱਲੇ ਨੂੰ ਆ ਉਹ ਵੀ ਵਢਾਉਣਾ ਪੈਣਾ।
ਹਾਂ, ਉਹੀ ਬਣਾਉਣਾ, ਮੈਂ ਖੋਲ ਕੇ ਲੈ ਜਾਣਾ ਬਸ।
ਉਹ ਕਿੱਥੇ ਖੁੱਲਦਾ? ਥੱਲੇ ਬੈਲਟ ਆ।
ਨਾਟ ਹੈ।
ਉਹ ਬੈਲਟ ਆ ਯਾਰ, ਮੈਂ ਦੇਖਿਆ ਨਹੀਂ।
ਨਾਟ ਹੈ ਯਾਰ।
ਅੱਛਾ, ਹੱਦ ਹੋ ਗਈ ਯਾਰ।
ਨਾਟ ਹੈ।
ਲੈ ਮੈਂ ਤੁਹਾਨੂੰ ਦਿਖਾ ਦਿੰਦਾ। ਉਹ ਬੈਲਟ ਆ।
ਯਾਰ, ਨਾਟ ਹੈ, ਮੈਂ ਦੇਖੀ ਹੈ। ਬੈਲਟ ਕਿੱਥੇ ਆ ਉਹ?
ਇਹ ਤਾਂ ਕੁਝ ਵੀ ਨਹੀਂ ਕੰਮ, ਮੈਨੂੰ ਬੈਲਟ ਲੱਗਦਾ ਯਾਰ।
ਮੈਂ ਇਹਨੂੰ ਕਿਹਾ ਮੈਨੂੰ ਖੋਲ ਕੇ ਦੇ ਤੂੰ, ਨਾਟ ਆ ਉਹਨੂੰ।
ਮੇਰੇ ਕੋਲ ਵੀਡੀਓ ਪਈ ਆ ਉਹਦੀ।
ਨਾਟ ਆ ਬਾਈ, ਉਹਨੂੰ ਨਾਟ ਆ, ਦੇਖ ਲੈ ਕੱਢ ਕੇ। ਗੱਲ ਕੁਝ ਵੀ ਨਹੀਂ ਹੈਗੀ ਯਾਰ।
ਕੱਟ ਹੋ ਗਈ ਵੀਡੀਓ ਪਈਆਂ ਦੀਆਂ ਮੇਰੇ ਕੋਲ। ਫਿਰ ਤਾਂ ਮੈਂ ਫਿਰ ਤਾਂ ਖੋਲ ਕੇ ਮਿੰਟ 10 ਦਾ ਕੰਮ ਆ।
ਨਾਟ ਆ, ਮੈਂ ਦੇਖ ਲਿਆ, ਨਾਟ ਆ ਦਵੱਲੀ। ਹੋਰ।
ਖੋਲ ਕੇ ਉਹ ਲੱਤ ਜੀ ਲੈ ਜਾ, ਉਹਨੂੰ ਛੋਟੀ ਕਰਾ ਲਿਆ।
ਬਸ ਉਹਨੂੰ ਛੋਟੀ ਕਰਾ ਲੈ, ਜੇ 6 ਉਂਗਲ ਕਰਾਉਣੀ 6 ਕਰਾ ਲੈ, 4 ਕਰਾਉਣੀ 4 ਕਰਾ ਲੈ।
ਉਹਦਾ ਇੱਕ ਹੋਰ ਆ ਚਾਚੇ, ਇਹ ਤਾਂ ਤੁਸੀਂ ਐਂ ਪੱਟ ਹੋਈ ਨੇ ਜਿਕਣਾ ਆਪਾਂ ਨਾ ਉੱਚੀ ਜਗ੍ਹਾ ਚੜਾਉਂਦੇ ਆ ਟਰੈਕਟਰ, ਪਹਿਲਾਂ ਚੜਨਾ ਉਹਨੇ ਫੇਰ ਪਾੜ ਦੇਣਾ ਇਹ।
ਹੂੰ। ਹਾਂ, ਉਹੀ ਗੱਲ ਹੈ। ਆਹ
ਇਹ ਤੇਰੇ ਚਾਰ ਉਹੀ ਗਿੱਠ ਕਿਤੇ ਮੰਨ ਕੇ ਚੱਲ, ਗਿੱਠ ਤੇ ਥੋੜਾ ਬਹੁਤਾ ਘੱਟ ਵੱਧ ਕਰਾ ਲਿਆ।
ਉਹਦਾ ਚੱਕਰ ਤਾਂ ਕੋਈ ਨਹੀਂ ਹੈਗਾ, ਉੱਚਾ ਨਹੀਂ, ਉਹਦਾ ਤਾਂ ਕ੍ਰਾਸ ਹੈ, ਉਹਦਾ ਕ੍ਰਾਸ ਹੈ।
ਨਾ ਨਾ, ਉਹ ਕੋਈ ਚੱਕਰ ਕ੍ਰਾਸ ਆ, ਉਹਨੂੰ ਵੀ ਗਰੀਸ ਮਾਰ ਦੇਣਾ ਜ਼ਰੂਰ।
ਗਿੱਠ ਬਣਾ ਦੇਵੇ, ਗਿੱਠ ਗਿੱਠ ਚਕਾ ਦੇਵੇ, ਫੇਰ ਚੱਕਰ ਨਹੀਂ।
ਹਾਂ, ਵੀ ਦੇਖ ਲਈ ਆ ਘੁੰਮਣਾ ਬਹੁਤ ਸੁਖਾਲਾ ਰਹੇ, ਇੰਨਾ ਕੁ ਨੀਵਾਂ ਕਰਾ ਦੇ।
ਆਹੋ,
ਕਿਉਂਕਿ ਜੇ ਗਿੱਠ ਦਾ ਵੀ ਚਾਚੇ ਆਪਾਂ ਨੇ ਕਰਾ ਲਿਆ ਏ, ਵੀ ਗਿੱਠ ਵੀ ਕਰਾ ਲਿਆ, ਜਿਹੜੀ ਉਹ ਹਥੜੀ ਆ ਉਹਨੂੰ ਡੰਡੀ ਹੁੰਦੀ ਆ ਐ ਥੱਲੇ ਨੂੰ, ਉਰੇ ਦੇ ਐ ਜਾ ਘੁੰਮਣੀ ਫੇਰ ਨਾ ਬਕਸੇ 'ਚ ਹੱਥ ਵੱਢ ਹੋਵੇ, ਉਹ ਵੀ ਦੇਖ ਲਈ, ਨੀਵਾਂ ਹੀ ਰੱਖੀ ਮਾੜਾ ਜਿਹਾ ਜਗਾੜ।
ਮੈਂ ਹਾਂ ਹਾਂ, ਘੁੰਮਦਾ ਹੁਣ ਵੀ ਜਾਂਦਾ ਉਹ ਆਏ।
ਉਹ ਘੁੰਮਦਾ ਉੱਥੇ ਹੀ
ਜਾਂ ਗਿੱਠ ਹੋ ਗਿਆ, ਗਿੱਠ ਨਾਲ ਤਾਂ ਬਹੁਤ ਫਰਕ ਪੈ ਜਾਣਾ ਉਹਨੂੰ।
ਪੈ ਤਾਂ ਜਾਣਾ। ਉਹਦੀ ਦੇਖ ਲਈ ਤਰਕੰਡੀ ਦੀ ਕਿੰਨੀ ਕੁ ਹੁੰਦੀ ਆ।
ਆਹੋ, ਉਹ ਤਾਂ ਦੂਏ ਪਾਸੇ ਨੂੰ ਲੱਗਣੀ, ਉਹਦਾ ਚੱਕਰ ਹੀ ਨਹੀਂ ਕੋਈ।
ਉਹਦਾ ਪੈਪ ਦੀ ਉਹ ਬਣਾ ਕੇ ਲਾ ਦੇਣੀ ਆ ਦੁੱਲੇ ਨੇ, ਪੱਤੀ ਜੀ ਲਾ ਕੇ ਨਾ, ਨਟ ਲਾ ਕੇ ਉਹਦੇ ਵਿੱਚ ਪੈਪ ਪਾ ਦੇਣਾ ਇੰਨਾ ਕੁ। ਉਹਦੇ ਨਾਲ ਲੋਟ ਆ।
ਆਹੋ, ਉਹ ਵੀ ਲਾ ਦੂਗਾ।
ਹਾਂ,
ਨਹੀਂ ਫੜ ਲਿਆਊਗਾ ਸੜੀ ਜੀ, ਕਿਆ ਉਹਨੂੰ 10 ਰੁਪਏ ਦੀ ਆਉਂਦੀ ਹੈ।
ਆਹੋ, ਜੇ ਉਹ ਮਿਲਦੀ ਉਹ ਲੈ ਲਓ।
ਮਸ਼ੀਨ ਵਾਲੀ ਲਿਆਵੇ।
ਆ ਪੱਕਾ ਕੰਮ ਕਰਾ ਲਾ।
ਆਹੋ, ਬਣਾ ਤਾਂ ਉਹ ਵੀ ਦਊਗਾ, ਤੈਂ ਪਾ ਕੇ ਬਣਾ ਦੂੰਗੇ, ਹੈ ਕਿ ਨਹੀਂ?
ਉਹ ਮੈਂ ਤਾਂ ਆਪ ਯਾਰ ਲੇਜ਼ਰ ਕਰਾਉਣਾ ਤਾਂ ਉੱਥੇ ਮੀਂਹ ਨਹੀਂ ਹਟਦਾ, ਜਦੇ ਪੈ ਜਾਂਦਾ ਸੈੱਲ, ਜਦੇ ਪਾਣੀ ਭਰ ਦਿੰਦਾ।
ਉਹ ਅੱਜ ਤਾਂ ਮੈਂ ਦੇਰੀ ਸੀ, ਇੰਨਾ ਪੈ ਗਿਆ।
ਬਹੁਤ ਜ਼ਿਆਦਾ।
ਆਹੋ, ਤੇਰੇ ਸਾਹਮਣੇ ਫੇਰ ਆ ਨਹੀਂ ਤਾਂ ਬੱਦਲ ਫੇਰ ਮਾਰਨਾ, ਕੱਢ ਕੇ ਮਾਰਨਾ
ਆਪਾਂ ਚੱਲੀਏ ਬਾਈ, ਮੀਂਹ ਤੇ ਪਹਿਲਾਂ ਨਿਕਲੀਏ।
ਨਿਕਲਣਾ ਹੀ ਪੈਣਾ ਬਾਈ।
ਚਲੋ ਕੰਮ ਕਾਰ ਵੀ ਦੇਖੀਏ, ਮੇਰੇ ਤਾਂ
ਚੱਲ ਚੱਲੀਏ, ਉੱਠ ਚੱਲ,
ਚੱਲ ਚੱਲੀ ਚੱਲ।
ਆਪ ਟਰਾਲਾ ਫਸਿਆ ਪਿਆ। ਚੱਲ।
ਉੱਠ ਚੱਲ।
ਆ ਪੀ ਲੈ ਹੋਰ।
ਨਹੀਂ ਬਸ ਹੁਣ ਜੀਭ ਨਿਕਲ ਗਈ।
ਮੈਂ ਤਾਂ ਪੀਣਾ ਨਹੀਂ, ਮੈਂ ਤਾਂ ਖੰਘ ਉੱਠਦੀ ਆ।
ਆ ਖਾਲਾ ਉਧਰ ਰਹਿ ਗਿਆ ਇੱਕ।
ਨਹੀਂ ਤਾਂ ਮੈਂ ਕੱਦਾ ਪੀ ਲੈਣਾ ਤਾਂ ਇਹ।
ਖਾ ਲਿਆ। ਇਹ ਲਿਫਾਫੇ ਇਕੱਠੇ ਕਰਤੇ ਬਈ, ਨਾਲ ਦੀ ਨਾਲ ਸਫਾਈ ਵੀ ਅਸੀਂ ਨਾਲ ਰੱਖਦੇ ਹਾਂ।
ਲੈ ਤਾਂ ਸਫਾਈ ਪਹਿਲਾਂ ਚਾਹੀਦੀ ਮੋਦੀ ਦੇ ਬਾਰੇ। ਹਾਂ, ਚੱਲ ਚੱਲੀ ਆ ਜਾ।
ਤੇ ਮਾਰ ਸਾਹਿਬ ਚੱਲ।
ਲਓ ਭਾਈ, ਚੱਲੇ ਅਸੀਂ ਹੁਣ।
ਚਾਚਾ ਜੀ,
ਹਾਂ ਹਾਂ, ਹੋਈ ਹੈ।
ਉਹ ਚਾਚਾ ਜੀ, ਇੱਕ ਮਿੰਟ ਦੇ।
ਲੋੜ ਦਾ ਤਾਂ ਸਹੀ ਕੱਚੀ ਹੋਵੇ ਤਾਂ।
ਹਾਂ, ਬਾਹਰ ਚੜ ਕੇ ਆਈ, ਚੱਲੇ ਅਸੀਂ ਤਾਂ।
ਇਹ ਮੇਰੇ ਛੋਟੇ ਆਪ ਕੱਢ ਕੇ ਉਹਨੇ ਤਿਆਰ ਕਰ ਚੜਦੀ ਨਵੀਂ।
ਮਾਰ ਲੱਗ। ਹੈਂ?